ਹਰਜੀਤ ਮਿਡਲ ਕਲਾਸ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਉਸ ਦਾ ਪਿਤਾ ਨਸ਼ੇੜੀ ਹੈ ਤੇ ਘਰ ਵਿੱਚ ਜ਼ਿਆਦਾ ਹਰਜੀਤ ਦੀ ਦਾਦੀ ਦੀ ਹੀ ਚੱਲਦੀ ਹੈ। ਹਰਜੀਤ ਨੇ ਪੰਜਵੀਂ ਜਮਾਤ ਸਕੂਲ ਵਿੱਚੋਂ ਪਹਿਲੇ ਤੇ ਬਲਾਕ ਵਿੱਚੋਂ ਤੀਜਾ ਸਥਾਨ ਲੈ ਕੇ ਪਾਸ ਕੀਤੀ। ਪੰਜਵੀਂ ਪਾਸ ਕਰਨ ਬਾਅਦ ਘਰ ਵਿੱਚ ਬਹੁਤ ਕਲੇਸ਼ ਹੋਇਆ। ਹਰਜੀਤ ਕਹੇ, ਮੈਂ ਅੱਗੇ ਪੜ੍ਹਨਾ, ਪਰ ਉਸ ਦੀ ਦਾਦੀ ਹਰਜੀਤ ਦੇ ਪਿਓ ਦੇ ਕੰਨ ਭਰੇ ਕਿ ਕੁੜੀ ਬੇਗਾਨਾ ਧਨ ਹੈ, ਪੜ੍ਹਾ ਕੇ ਕੀ ਕਰਨਾ, ਘਰ ਦਾ ਕੰਮ-ਕਾਰ ਸਿੱਖੇ ਜੋ ਅੱਗੇ ਜਾ ਕੇ ਕੰਮ ਆਉਣਾ। ਪਰ ਹਰਜੀਤ ਆਪਣੀ ਜਿੱਦ 'ਤੇ ਅੜੀ ਰਹੀ। ਹਰਜੀਤ ਦਾ ਦਾਦਾ ਉਸ ਦਾ ਦਾਖਲਾ ਕਰਵਾ ਆਉਂਦਾ, ਪਰ ਹੁਣ ਹਰ ਰੋਜ਼ ਦਾਦੇ ਨਾਲ ਲੜਾਈ ਰਹਿੰਦੀ, ਕਿਉਂ ਪੜ੍ਹਨ ਲਾਇਆ। ਹੁਣ ਹਰ ਸਾਲ ਹੀ ਅਗਲੀ ਜਮਾਤ ਵਿੱਚ ਦਾਖਲ ਹੋਣ ਤੱਕ ਇੱਦਾਂ ਹੀ ਘਰ ਵਿੱਚ ਕਾਟੋ ਕਲੇਸ਼ ਮੱਚਿਆ ਰਹਿੰਦਾ। ਪਰ ਹਰਜੀਤ ਇਸ ਕਲੇਸ਼ ਵਿੱਚ ਜਿੱਦ ਕਰਕੇ ਪਹਿਲਾਂ ਦਸਵੀਂ, ਫਿਰ ਬਾਰ੍ਹਵੀਂ ਕਰਕੇ ਅੱਗੇ ਕਾਲਜ ਪੜ੍ਹਨ ਲੱਗ ਜਾਂਦੀ ਹੈ। ਇੱਥੇ ਆਪਣੀਆਂ ਸਹੇਲੀਆਂ ਨਾਲ ਮਿਲ ਕੇ ਕੰਪਿਊਟਰ ਪੀਰੀਅਡ ਵਿੱਚ ਫੇਸਬੁੱਕ ਅਕਾਊਂਟ ਬਣਾ ਫਨੀ ਤਸਵੀਰਾਂ ਅਪਲੋਡ ਕਰ ਉਹਨਾਂ 'ਤੇ ਕਮੈਂਟ ਕਰ ਆਪਸ ਵਿੱਚ ਮਸਤੀ ਕਰਦੀਆਂ ਰਹਿੰਦੀਆਂ। ਇੱਥੇ ਹੀ ਕਿਸੇ ਤਸਵੀਰ 'ਤੇ ਇੱਕ ਮੁੰਡਾ ਕਮੈਂਟ ਕਰਦਾ ਹੈ ਤੇ ਫਿਰ ਇਨਬਾਕਸ ਵਿੱਚ ਮੈਸੇਜ ਕਰਕੇ ਗੱਲ ਕਰਨ ਲੱਗ ਜਾਂਦਾ ਹੈ। ਉਸ ਦਾ ਨਾਮ ਰਾਜਵੀਰ ਸੀ। ਹੌਲੀ-ਹੌਲੀ ਹਰਜੀਤ ਆਪਣਾ ਮੋਬਾਈਲ ਲੈ ਲੈਂਦੀ ਹੈ ਤੇ ਘਰ ਦੇ ਤਣਾਅ ਭਰੇ ਮਾਹੌਲ ਵਿੱਚੋਂ ਨਿਕਲਣ ਲਈ ਘੰਟਿਆਂ ਬੱਧੀ ਰਾਜਵੀਰ ਨਾਲ ਗੱਲਾਂ ਕਰਦੀ ਰਹਿੰਦੀ ਹੈ। ਜਿਸ ਵਿੱਚ ਉਹ ਆਪ ਘੱਟ ਬੋਲਦੀ ਤੇ ਜ਼ਿਆਦਾ ਰਾਜਵੀਰ ਦੀਆਂ ਗੱਲਾਂ 'ਤੇ ਜਵਾਬ ਦਿੰਦੀ ਰਹਿੰਦੀ। ਜੇ ਉਹ ਪੁੱਛਦਾ ਵੀ ਚੁੱਪ ਕਿਉਂ ਰਹਿੰਦੀ ਤਾਂ ਬਹਾਨਾ ਲਾ ਟਾਲ ਦਿੰਦੀ। ਉਹਨਾਂ ਦੀ ਗੱਲ ਮਈ ਤੋਂ ਗੱਲ ਸ਼ੁਰੂ ਹੁੰਦੀ ਹੈ ਤੇ ਦਸੰਬਰ ਤੱਕ ਰਾਜਵੀਰ ਤੇ ਹਰਜੀਤ ਨੂੰ ਖੁਸ਼ ਰਹਿਣਾ ਸਿਖਾ ਦਿੰਦਾ ਹੈ। ਇੱਕ ਦਿਨ ਰਾਜਵੀਰ ਹਰਜੀਤ ਨੂੰ ਪ੍ਰਪੋਜ਼ ਕਰਦਾ ਤਾਂ ਹਰਜੀਤ ਕਹਿੰਦੀ, ਆਪਾਂ ਸਿਰਫ ਦੋਸਤ ਬਣ ਹੀ ਕੇ ਹੀ ਰਹਿਣਾ ਹੈ। ਕੀ ਬੁਰਾਈ ਹੈ ਦੋਸਤੀ ਦੇ ਰਿਸ਼ਤੇ ਵਿੱਚ? ਫਿਰ ਰਾਜਵੀਰ ਗੁੱਸੇ ਵਿੱਚ ਗੱਲ ਕਰਨੀ ਬੰਦ ਕਰ ਦਿੰਦਾ ਹੈ। ਹਰਜੀਤ ਉਸਨੂੰ ਮਨਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਹਾਰ ਕੇ ਕਹਿੰਦੀ ਹੈ ਕਿ ਮੈਂ ਤੇਰੇ ਤਾਂ ਕੀ ਕਿਸੇ ਦੇ ਵੀ ਕਾਬਲ ਨਹੀਂ ਹਾਂ। ਉਹ ਇਸ ਸਮੇਂ ਆਪਣੀ ਸਮੱਸਿਆ ਦੱਸਦੀ ਹੈ ਤਾਂ ਰਾਜਵੀਰ ਕਹਿੰਦਾ ਹੈ ਕਿ ਮੈਂ ਤੈਨੂੰ ਪਿਆਰ ਕਰਦਾ ਹਾਂ ਤੇ ਤੇਰੀ ਸਮੱਸਿਆ ਤੋਂ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਫਿਰ ਹਰਜੀਤ ਪਿਆਰ ਦੀ ਹਾਮੀ ਭਰਦੀ ਹੈ। ਹਰਜੀਤ ਬਹੁਤ ਖੁਸ਼ ਜ਼ਿੰਦਗੀ ਜੀ ਰਹੀ ਹੁੰਦੀ ਹੈ। ਅਚਾਨਕ ਰਾਜਵੀਰ ਹਰਜੀਤ ਤੋਂ ਕਿਨਾਰਾ ਕਰਨ ਲੱਗਦਾ ਹੈ। ਜਦ ਉਹ ਪੁੱਛਦੀ ਤਾਂ ਕਹਿ ਦਿੰਦਾ, ਘਰ ਦੀ ਟੈਨਸ਼ਨ ਹੈ। ਇਵੇਂ ਸਮਾਂ ਚੱਲਦਾ ਜਾਂਦਾ। ਹਰਜੀਤ ਤੇ ਰਾਜਵੀਰ ਵਿੱਚ ਲੜਾਈ ਹੋਣ ਕਰਕੇ ਦੋਵਾਂ ਦੀ ਗੱਲਬਾਤ ਬੰਦ ਹੋ ਜਾਂਦੀ ਹੈ। ਪਰ ਫਿਰ ਵੀ ਹਰਜੀਤ ਫੋਨ ਕਰਨ ਦੀ ਕੋਸ਼ਿਸ਼ ਕਰਦੀ ਤਾਂ ਰਾਜਵੀਰ ਦੇ ਬਲੌਕ ਕਰਨ ਕਰਕੇ ਕਾਲ ਨਹੀਂ ਲੱਗਦੀ ਸੀ। ਹਰਜੀਤ ਆਪਣੀ ਸਹੇਲੀ ਰਾਹੀਂ ਮਿਲਣ ਦਾ ਸੁਨੇਹਾ ਭੇਜਦੀ ਤੇ ਦੋ ਸਾਲ ਬਾਅਦ ਪਹਿਲੀ ਵਾਰ ਰਾਜਵੀਰ ਨੂੰ ਦੇਖਣ ਦਾ ਸੁਪਨਾ ਸਜਾ ਲੈਂਦੀ ਹੈ, ਪਰ ਰਾਜਵੀਰ ਨਹੀਂ ਆਉਂਦਾ। ਹਰਜੀਤ ਆਸ ਛੱਡ ਦਿੰਦੀ ਹੈ ਕਿ ਹੁਣ ਕਦੀ ਰਾਜਵੀਰ ਨਾਲ ਗੱਲ ਹੋਊ ਜਾਂ ਉਹ ਰਾਜਵੀਰ ਨੂੰ ਦੇਖ ਸਕੂ। ਰਾਜਵੀਰ ਫਿਰ ਆਪ ਹੀ ਗੱਲ ਕਰਨ ਲੱਗ ਜਾਂਦਾ ਹੈ। ਲੜਦੇ ਮਨਾਉਂਦੇ ਸਮਾਂ ਲੱਗ ਜਾਂਦਾ ਹੈ ਤੇ ਇੱਕ ਦੋ ਵਾਰ ਮਿਲਦੇ ਵੀ ਹਨ। ਹੁਣ ਪੜ੍ਹਾਈ ਪੂਰੀ ਕਰ ਹਰਜੀਤ ਪ੍ਰਾਈਵੇਟ ਨੌਕਰੀ ਲੱਗ ਜਾਂਦੀ ਹੈ। ਉੱਧਰ ਰਾਜਵੀਰ ਨੌਕਰੀ ਲਈ ਮੁੰਬਈ ਚਲਾ ਜਾਂਦਾ ਹੈ ਆਪਣੀ ਕਿਸਮਤ ਅਜ਼ਮਾਉਣ। ਉੱਥੇ ਹੀ ਰਾਜਵੀਰ ਬਾਹਰ ਜਾਣ ਲਈ ਟਰਾਈ ਕਰਨੀ ਸ਼ੁਰੂ ਕਰਦਾ ਹੈ ਤੇ ਹਰਜੀਤ ਨੂੰ ਕਹਿੰਦਾ ਹੈ ਕਿ ਮੈਨੂੰ ਤੇਰੀ ਹੈਲਪ ਦੀ ਜ਼ਰੂਰਤ ਹੈ, ਮੈਂ ਬਾਹਰ ਜਾਣਾ ਚਾਹੁੰਦਾ। ਕਮਲੀ ਹਰਜੀਤ ਖੁਦ ਦਾ ਨਾ ਸੋਚ ਰਾਜਵੀਰ ਲਈ ਸੇਵਿੰਗ ਕਰਦੀ ਹੈ ਤੇ ਸਮੇਂ-ਸਮੇਂ ਤੇ ਰਾਜਵੀਰ ਦੀ ਮਦਦ ਕਰਦੀ। ਆਖਰ ਮਿਹਨਤ ਰੰਗ ਲਿਆਉਂਦੀ ਤੇ ਰਾਜਵੀਰ ਦਾ ਵੀਜ਼ਾ ਆ ਜਾਂਦਾ ਹੈ ਤਾਂ ਉਹ ਸਭ ਤੋਂ ਪਹਿਲਾਂ ਹਰਜੀਤ ਨੂੰ ਦੱਸਦਾ ਤੇ ਆਖਦਾ, ਹਰਜੀਤ, ਜੋ ਤੂੰ ਮੇਰੇ ਲਈ ਕੀਤਾ ਉਹ ਕੋਈ ਆਪਣਾ ਵੀ ਨਹੀਂ ਕਰਦਾ ਤੇ ਹੁਣ ਤੂੰ ਟੈਨਸ਼ਨ ਨਹੀਂ ਲੈਣੀ ਪੁੱਤ, ਮੈਂ ਸਦਾ ਤੇਰੇ ਨਾਲ ਆਂ, ਖੁਸ਼ ਰਿਹਾ ਕਰ। ਹੁਣ ਰਾਜਵੀਰ ਬਾਹਰ ਚਲਾ ਗਿਆ ਤੇ ਹਰਜੀਤ ਲਈ ਰਿਸ਼ਤੇ ਆਉਣ ਲੱਗ ਪੈਂਦੇ। ਜਦ ਵੀ ਹਰਜੀਤ ਇਸ ਬਾਰੇ ਰਾਜਵੀਰ ਨਾਲ ਗੱਲ ਕਰਦੀ ਤਾਂ ਕਹਿੰਦਾ, ਟੈਨਸ਼ਨ ਨਾ ਲੈ, ਸਭ ਠੀਕ ਹੋ ਹੋਜੂ। ਇੱਦਾਂ ਤੇਰੇ ਘਰਦੇ ਰਿਸ਼ਤੇ ਲਈ ਮੰਨਣਗੇ ਨਹੀਂ, ਮੈਨੂੰ ਸੈੱਟ ਹੋ ਲੈਣ ਦੇ, ਫਿਰ ਮੈਂ ਸਭ ਸਹੀ ਕਰ ਦੂੰ। ਹਰਜੀਤ ਟਾਲ ਮਟੋਲ ਕਰ ਹਰ ਰਿਸ਼ਤੇ ਲਈ ਮਨ੍ਹਾ ਕਰਦੀ ਰਹੀ ਤੇ ਜਵਾਬ ਦੇਣ ਕਰਕੇ ਸਭ ਦੇ ਤਾਅਨੇ ਮਿਹਣੇ ਸਹਿੰਦੀ ਰਹੀ। ਹਰਜੀਤ ਦਾ ਪਰਿਵਾਰ ਤੇ ਹੋਰ ਸਭ ਉਸ ਨੂੰ ਨਹੀਂ ਸਮਝਦੇ ਸੀ, ਜਿਸ ਕਰਕੇ ਹਰਜੀਤ ਬਿਲਕੁਲ ਇਕੱਲੀ ਸੀ ਤੇ ਰਾਜਵੀਰ ਹੀ ਉਸ ਦੀ ਹਿੰਮਤ ਤੇ ਹੌਸਲਾ ਬਣਦਾ ਸੀ।
ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਹੁਣ ਰਾਜਵੀਰ ਵੀ ਇੰਡੀਆ ਆਉਂਦਾ ਹੈ ਤਾਂ ਪਹਿਲਾਂ ਹਰਜੀਤ ਨੂੰ ਮਿਲਦਾ ਹੈ, ਫਿਰ ਆਪਣੇ ਘਰ ਜਾਂਦਾ ਹੈ। ਅਪ੍ਰੈਲ ਦੋ ਹਜ਼ਾਰ ਉੱਨੀ ਵਿੱਚ ਰਾਜਵੀਰ ਦੱਸਦਾ ਕਿ ਮੈਂ ਇੰਡੀਆ ਆ ਰਿਹਾ ਹਾਂ ਤਾਂ ਹਰਜੀਤ ਉਸ ਨੂੰ ਮਿਲਣ ਦੇ ਸੁਪਨੇ ਸਜਾਉਂਦੀ ਹੈ। ਸਤਾਰਾਂ ਅਪ੍ਰੈਲ ਨੂੰ ਰਾਜਵੀਰ ਇੰਡੀਆ ਆ ਜਾਂਦਾ ਹੈ ਤੇ ਸਾਰਾ ਦਿਨ ਗੱਲ ਨਹੀਂ ਕਰਦਾ। ਹਰਜੀਤ ਸੋਚਦੀ ਥੱਕ ਜਾਣ ਕਰਕੇ ਗੱਲ ਨਹੀਂ ਕਰ ਰਹੇ, ਚੱਲ ਫਿਰ ਕਰ ਲੈਣਗੇ। ਅਠਾਰਾਂ ਨੂੰ ਵੀ ਕੋਈ ਗੱਲ ਨਹੀਂ ਹੁੰਦੀ ਤਾਂ ਹਰਜੀਤ ਸ਼ਾਮ ਨੂੰ ਕਾਲ ਕਰਦੀ ਹੈ, ਕੋਈ ਜਵਾਬ ਨਹੀਂ ਆਉਂਦਾ। ਰਾਤ ਨੌ ਕੁ ਵਜੇ ਰਾਜਵੀਰ ਹਰਜੀਤ ਨੂੰ ਵੀਡੀਓ ਕਾਲ ਕਰ ਕਹਿੰਦਾ ਹੈ ਕਿ ਹੁਣ ਕਦੀ ਫੋਨ ਨਾ ਕਰੀਂ ਮੈਨੂੰ, ਕੱਲ੍ਹ ਮੇਰਾ ਵਿਆਹ ਏ। ਅਚਾਨਕ ਇੱਦਾਂ ਹੋਣ ਤੇ ਹਰਜੀਤ ਰੋਂਦੀ ਹੈ ਤਾਂ ਰਾਜਵੀਰ ਹਰਜੀਤ ਨੂੰ ਕਹਿੰਦਾ ਹੈ, ਗਲੇਡੂ ਸੁੱਟ, ਡਰਾਮੇ ਨਾ ਕਰ, ਇਹ ਨੌਟੰਕੀ ਕਿਸੇ ਹੋਰ ਨੂੰ ਜਾ ਕੇ ਕਰੀਂ, ਮਨਹੂਸ ਕਿਸੇ ਥਾਂ ਦੀ, ਕਹਿ ਕੇ ਕਾਲ ਕੱਟ ਦਿੰਦਾ ਹੈ। ਵਿਆਹ ਤੋਂ ਬਾਅਦ ਰਾਜਵੀਰ ਆਪਣੇ WhatsApp ਤੇ ਰੋਜ਼ ਪਿਆਰ ਭਰੇ ਸਟੇਟਸ ਲਗਾਉਂਦਾ ਹੈ, ਸ਼ਾਇਦ ਹਰਜੀਤ ਨੂੰ ਸਾੜਨਾ ਚਾਹੁੰਦਾ ਸੀ। ਫੇਸਬੁੱਕ ਤੇ ਹਰਜੀਤ ਦੇ ਮੈਸੇਜ ਦੇ ਜਵਾਬ ਵਿੱਚ ਕਿਹਾ ਕਰੇ ਕਿ ਮੈਂ ਰਾਜਵੀਰ ਦੀ ਵਾਈਫ ਹਾਂ, ਉਹਨਾਂ ਦੀ ਆਈਡੀ ਦੇਖ ਰਹੀ ਹਾਂ, ਇਹਨਾਂ ਨੂੰ ਮੈਸੇਜ ਨਾ ਕਰਿਆ ਕਰੋ। ਹਰਜੀਤ ਨੂੰ ਪਤਾ ਸੀ ਸਭ ਕੁਝ ਰਾਜਵੀਰ ਹੀ ਕਰ ਰਿਹਾ ਹੈ। ਆਪਣੇ ਨੰਬਰ ਬਣਾਉਣ ਲਈ ਕਦੇ ਕਹਿੰਦਾ, ਮੇਰੀ ਵਾਈਫ ਨੂੰ ਤੇਰੇ ਮੇਰੇ ਬਾਰੇ ਸਭ ਪਤਾ ਚੱਲ ਗਿਆ ਹੈ, ਪਲੀਜ਼ ਉਸ ਨੂੰ ਸਾਰੀ ਕਹਿ ਕੇ ਦੱਸ ਦੇ ਮੈਥੋਂ ਗਲਤੀ ਨਾਲ ਮੈਸੇਜ ਹੋ ਗਿਆ। ਪਰ ਹੁਣ ਹਰਜੀਤ ਲਈ ਸਭ ਕੁਝ ਖਤਮ ਸੀ। ਫਿਰ ਹਰਜੀਤ ਨੂੰ ਕੁਝ ਬੋਲਣਾ ਠੀਕ ਨਹੀਂ ਲੱਗਿਆ। ਉਹ ਕੋਈ ਵੀ ਜਵਾਬ ਨਹੀਂ ਦਿੰਦੀ। ਬੜਾ ਔਖਾ ਸਮਾਂ ਕੱਢ ਰਹੀ ਸੀ ਹਰਜੀਤ, ਕਿਉਂਕਿ ਦਿਨ ਸਮੇਂ ਸਭ ਸਾਹਮਣੇ ਹੱਸਣਾ ਤੇ ਰਾਤ ਹੁੰਦੇ ਸਾਰੀ ਸਾਰੀ ਰਾਤ ਰੋਣਾ। ਇੱਦਾਂ ਹੀ ਕਰੀਬ ਇੱਕ ਮਹੀਨੇ ਦਾ ਸਮਾਂ ਹੋ ਜਾਂਦਾ ਹੈ। ਰਾਜਵੀਰ ਵਾਪਸ ਬਾਹਰ ਜਾ ਕੇ ਹਰਜੀਤ ਨੂੰ ਕਾਲ ਕਰਦਾ ਹੈ ਤੇ ਕਹਿੰਦਾ ਹੈ, ਤੂੰ ਆਪਣਾ ਖਿਆਲ ਰੱਖਿਆ ਕਰ, ਤੇਰਾ ਖੁਸ਼ ਰਹਿਣਾ ਮੈਨੂੰ ਚੰਗਾ ਲੱਗਦਾ ਹੈ। ਹਰਜੀਤ ਹੁਣ ਸੋਚ ਰਹੀ ਸੀ ਕਿ ਤੂੰ ਦਰਦਾਂ ਦੀ ਦਵਾ ਬਣਨ ਆਇਆ, ਐਸੇ ਐਸੇ ਦੁੱਖ ਲਾ ਗਿਆ ਜਿਨ੍ਹਾਂ ਦੀ ਕੋਈ ਦਵਾ ਹੀ ਨਹੀਂ। ਪਹਿਲੇ ਦੁੱਖ ਤਾਂ ਸਹਿ ਲੈਂਦੀ, ਪਰ ਤੂੰ ਤੇ ਜ਼ਿੰਦਗੀ ਦੇ ਚਾਅ, ਖੁਸ਼ੀਆਂ ਸਭ ਖਤਮ ਕਰ ਜਿੰਦਾ ਲਾਸ਼ ਬਣਾ ਕੇ ਸੁੱਟ ਗਿਆ। ਰਾਜਵੀਰ ਅੱਗੇ ਵਧ ਗਿਆ, ਉਸ ਦੇ ਮੁੰਡਾ ਵੀ ਹੋ ਗਿਆ, ਪਰ ਹਰਜੀਤ ਅੱਜ ਵੀ ਉਸ ਥਾਂ ਦੀ ਯਾਦ ਸਹਾਰੇ ਦਿਨ ਕੱਟ ਰਹੀ ਹੈ।
ਜਦ ਹੁਣ ਰਾਜਵੀਰ ਕਦੇ ਵੀ ਹਰਜੀਤ ਨੂੰ ਖੁਸ਼ ਰਹਿ ਦਾ ਮੈਸੇਜ ਕਰਦਾ ਹੈ ਤਾਂ ਹਰਜੀਤ ਨੂੰ ਲੱਗਦਾ ਹੈ ਕਿ ਉਹ ਉਸ ਦੇ ਅੱਲੇ ਜ਼ਖਮਾਂ ਨੂੰ ਉਚੇੜ ਨਮਕ ਲਗਾ ਪੁੱਛਦਾ ਹੈ, ਹੁਣ ਕਿੱਦਾਂ ਲੱਗ ਰਿਹਾ ਹੈ ਤੈਨੂੰ? ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।